ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਚੇਤ ਗੋਵਿੰਦ ਅਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਬਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੈ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿਨਾ ਭਾਗ ਮਣਾ। ਹਰਿ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲਗਾ। ਹਰਿ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲਗਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀ, ਸਾਧ ਸੰਗਤ ਜੀ, ਧੰਨ ਧੰਨ ਜੋ ਵਡਭਾਗੇ ਹੋ। ਮਹਾਰਾਜ ਜੀ ਦੀ ਕਿਰਪਾ ਹੋਈ ਹੈ। ਅੱਜ ਚੇਤ ਮਹੀਨੇ ਦੀ ਆਰੰਭਤਾ ਹੈ, ਦੇਸੀ ਨਵਾਂ ਸਾਲ ਜੋ ਹੈ ਗੁਰਸਿੱਖਾਂ ਦੇ ਲਈ, ਉਹਦੀ ਆਰੰਭਤਾ ਹੈ। ਸੋ ਇਸ ਦਿਨ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਮਹਾਰਾਜ ਜੀ ਗੁਰਮਤਿ ਗੁਰਸਿੱਖੀ ਸਭ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾਂ ਬਖਸ਼ਣ। ਸੋ ਆਓ ਚੇਤ ਦੇ ਮਹੀਨੇ ਦੀ ਆਪਾਂ ਸੰਖੇਪ ਦੇ ਵਿੱਚ ਸੋ ਆਪ ਜੀ ਦੇ ਨਾਲ ਵਿਚਾਰ ਕਰਦੇ ਹਾਂ, ਵਿਆਖਿਆ। ਮਹਾਰਾਜ ਮਿਹਰ ਕਰਨ, ਬੜੇ ਪ੍ਰੇਮ ਤੇ ਇਕਾਗਰਤਾ ਦੇ ਨਾਲ ਸਰਵਣ ਕਰਨਾ। ਚੇਤ ਗੋਬਿੰਦ ਅਰਾਧੀਐ, ਹੋਵੇ ਆਨੰਦ ਘਣਾ। ਚੇਤ ਦੇ ਮਹੀਨੇ ਦੀ ਆਰੰਭਤਾ ਜੋ ਹੈ, ਉਹ ਮਹਾਰਾਜ ਦੀ ਕਿਰਪਾ ਦੇ ਨਾਲ ਹੋਈ ਹੈ। ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜਿਹੜਾ ਇਸ ਸਮੇਂ ਦੇ ਵਿੱਚ, ਇਸ ਮਹੀਨੇ ਦੇ ਵਿੱਚ ਰੱਬ ਪਰਮਾਤਮਾ ਨੂੰ ਯਾਦ ਕਰਦਾ ਹੈ, ਹਰ ਮਹੀਨੇ ਵਿੱਚ ਇਹੀ ਵੈਸੇ ਦੱਸਿਆ ਜਾਂਦਾ, ਪਰਮਾਤਮਾ ਨਾਲ ਜੁੜਨ ਦੀ ਗੱਲ, ਨਾਮ ਨੂੰ ਜਪਣ ਜਪਾਉਣ ਦੀ ਗੱਲ, ਉਸ ਦੇ ਜੀਵਨ ਦੇ ਵਿੱਚ ਜਿਹੜਾ ਆਨੰਦ ਹੈ ਉਹ ਬਹੁਤ ਜ਼ਿਆਦਾ, ਘਣੇ ਦਾ ਮਤਲਬ ਇੱਥੇ ਬਹੁਤ ਜ਼ਿਆਦਾ ਪ੍ਰਾਪਤ ਹੋਏਗਾ।
ਬਹੁਤ ਜ਼ਿਆਦਾ ਜਿਹੜਾ ਹੈ ਉਸ ਨੂੰ ਮਿਲੇਗਾ। ਇਸ ਕਰਕੇ ਗੁਰੂ ਦੇ ਨਾਲ ਅਸੀਂ ਜੁੜਨਾ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਜੇ ਪ੍ਰਮਾਤਮਾ ਨਾਲ, ਮਹਾਰਾਜ ਦੇ ਨਾਲ, ਨਾਮ ਨਾਲ ਜੁੜਿਆ ਜਾਵੇ ਤੇ ਹਰ ਦਿਨ, ਰੋਜ਼ ਦੀ ਸਵੇਰ, ਰੋਜ਼ ਦਾ ਹਰ ਪਲ ਨਵਾਂ ਹੀ ਹੈ। ਪਰ ਜੇ ਪ੍ਰਮਾਤਮਾ ਨਾਲ ਨਾ ਜੁੜਿਆ ਜਾਵੇ, ਫਿਰ ਭਾਵੇਂ ਕੋਈ ਗੁਰਪੁਰਬ ਹੋਵੇ, ਕੋਈ ਇਤਿਹਾਸਕ ਦਿਨ ਹੋਵੇ, ਫਿਰ ਉਹ ਸਾਡੇ ਲਈ ਓਨਾ ਲਾਹੇਵੰਦ ਨਹੀਂ ਹੈ। ਇਸ ਕਰਕੇ ਜਦੋਂ ਜੁੜ ਗਏ ਉਦੋਂ ਹੀ ਸਾਡਾ ਖੁਸ਼ੀ ਦਾ, ਪਰਮਾਤਮਾ ਦੇ ਮਿਲਾਪ ਦਾ ਦਿਨ ਹੈ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਮਹਾਰਾਜ ਜੀ ਕਹਿੰਦੇ ਸੰਗਤ ਵਿੱਚ ਬੈਠ ਕੇ, ਸੰਗਤ ਵਿੱਚ ਜਾ ਕੇ ਸੰਤਾਂ ਰੱਬ ਦੇ ਪਿਆਰੇ ਜਿਹੜੇ ਗੁਰਸਿੱਖ ਨੇ, ਉਹਨਾਂ ਦੇ ਨਾਲ ਮਿਲ ਕੇ ਸ਼ਬਦ ਦੀ ਸਾਂਝ ਪਾ ਕੇ ਤੇ ਆਪਣੀ ਰਸਨਾ ਦੇ ਨਾਲ ਉਸ ਦੇ ਗੁਣ ਨੂੰ ਜਪ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕਰੋ, ਜਪੋ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਜਿਨ੍ਹਾਂ ਨੇ ਉਸ ਪ੍ਰਮਾਤਮਾ ਨੂੰ ਇਸ ਸੰਸਾਰ ਦੇ ਵਿੱਚ ਆ ਕੇ ਯਾਦ ਕੀਤਾ, ਉਹ ਹੀ ਗਿਣਤੀ ਦੇ ਵਿੱਚ ਹਨ, ਉਹਨਾਂ ਦੀ ਹੀ ਹਾਜ਼ਰੀ ਹੈ, ਉਹਨਾਂ ਨੂੰ ਹੀ ਜੱਗ ਤੇ ਆਇਆ ਮੰਨਿਆ ਜਾਂਦਾ ਹੈ ਜਾਂ ਜਾਵੇਗਾ। ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮਤਲਬ ਜਪਿਆ ਜਾਂ ਉਸ ਨੂੰ ਯਾਦ ਕੀਤਾ, ਆਏ ਤਿਸੇ ਗਣਾ, ਉਹ ਗਿਣਤੀ ਦੇ ਵਿੱਚ ਹਨ, ਦੂਸਰੇ ਗਿਣਤੀ ਦੇ ਵਿੱਚ ਨਹੀਂ ਹਨ। ਇਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਮਹਾਰਾਜ ਇੱਥੋਂ ਤੱਕ ਕਹਿੰਦੇ ਨੇ ਵੀ ਉਹਦੇ ਤੋਂ ਵਿਛੜਨਾ ਇੱਕ ਛਿਨ ਵੀ ਜਿਹੜਾ ਹੈ, ਅਸੀਂ ਤੇ ਬਹੁਤ ਘੰਟੇ ਉਸ ਤੋਂ ਮਤਲਬ ਵਿਸਰਦੇ ਹਾਂ ਜਾਂ ਵਿਛੜੇ ਰਹਿੰਦੇ ਹਾਂ। ਇੱਕ ਖਿਨ ਵੀ ਉਸ ਤੋਂ ਕਹਿੰਦੇ ਵਿਛੜਨਾ ਜਾਂ ਉਹ ਵਿਸਰਨਾ ਤੇ ਮਨੁੱਖ ਦੇ ਜੀਵਨ ਦਾ ਸਮਾਂ ਜਾਂ ਜੀਵਨ ਬਿਰਥਾ ਚਲਾ ਜਾਂਦਾ। ਉਹਦਾ ਜਨਮ ਹੀ ਬਿਰਥਾ ਚਲਾ ਜਾਂਦਾ, ਇੱਕ ਖਿਨ ਵੀ ਜਿਸ ਦੇ ਜੀਵਨ ਦੇ ਵਿੱਚੋਂ ਰੱਬ ਵਿਸਰਦਾ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਉਹ ਪ੍ਰਮਾਤਮਾ ਹਰ ਜ਼ਰੇ ਜ਼ਰੇ ਦੇ ਵਿੱਚ, ਪੱਤੇ ਪੱਤੇ ਦੇ ਵਿੱਚ, ਹਰ ਪਾਸੇ ਜਿਹੜਾ ਹੈ ਉਹ ਸੁਭਾਏਮਾਨ ਹੈ। ਉਹ ਚਾਹੇ ਸੂਖਮ ਰੂਪ ਦੇ ਵਿੱਚ ਹੋਵੇ, ਜੜ ਵਿੱਚ ਹੋਵੇ, ਚੇਤਨ ਵਿੱਚ ਹੋਵੇ, ਵਿਆਪਕ ਰੂਪ ਦੇ ਵਿੱਚ ਹੋਵੇ, ਕਿਸੇ ਵੀ ਰੂਪ ਦੇ ਵਿੱਚ ਹੋਵੇ, ਉਹ ਮਹਾਰਾਜ ਜੀ ਕਹਿੰਦੇ ਰਵਿਆ, ਉਹ ਮਤਲਬ ਸਾਰੇ ਹੀ ਕਣ ਕਣ ਦੇ ਵਿੱਚ ਸਮਾਇਆ ਹੋਇਆ। ਇਹ ਦੱਸਣ ਦਾ ਮਤਲਬ ਇਹੀ ਹੈ ਵੀ ਅਸੀਂ ਸਾਰੀ ਹੀ ਉਹਦੀ ਕੁਦਰਤ ਨਾਲ ਪਿਆਰ ਕਰੀਏ। ਸਿਰਫ ਇਕੱਲਾ ਜਾਣਕਾਰੀ ਨਹੀਂ ਮਹਾਰਾਜ ਨੇ ਦਿੱਤੀ ਵੀ ਉਹ ਸਮਾਇਆ ਹੋਇਆ ਤੇ ਬਸ ਆਪਾਂ ਕਹੀਏ ਚਲੋ ਠੀਕ ਹੈ। ਸਮਾਏ ਹੋਣ ਦਾ ਮਤਲਬ ਜੇ ਸਾਨੂੰ ਬਿਲਕੁਲ ਮਨ ਮੰਨ ਜਾਏ ਵੀ ਸਮਾਇਆ ਹੋਇਆ, ਸਾਨੂੰ ਉਹ ਚੀਜ਼ ਪਿਆਰੀ ਲੱਗਣ ਲੱਗ ਜਾਏਗੀ।
ਜੇ ਸਾਨੂੰ ਇਹ ਮਨ ਵਿੱਚ ਗਿਆਨ ਪੂਰਾ ਵਸ ਜਾਏ ਵੀ ਵਾਕਈ ਉਹ ਇੱਥੇ ਵੀ ਸਮਾਇਆ, ਉੱਥੇ ਵੀ ਸਮਾਇਆ, ਚੰਗੇ ਵਿੱਚ ਵੀ ਸਮਾਇਆ, ਬੁਰੇ ਵਿੱਚ ਵੀ ਸਮਾਇਆ, ਤੇ ਉਹ ਇਨਸਾਨ ਉਸ ਚੀਜ਼ ਨਾਲ, ਉਸ ਮਨੁੱਖ ਨਾਲ ਪਿਆਰ ਕਰਨ ਲੱਗ ਪਵੇਗਾ। ਇਸ ਗਿਆਨ ਦੇ ਨਾਲ ਉਹ ਰਵਿਆ ਹੈ, ਰਵੇ ਹੋਣ ਕਰਕੇ ਜੇ ਸਾਨੂੰ ਗਿਆਨ ਆ ਗਿਆ ਤੇ ਸਾਨੂੰ ਉਸ ਚੀਜ਼ ਨਾਲ ਪਿਆਰ ਪਵੇਗਾ। ਸੋ ਪ੍ਰਭ ਚਿੱਤ ਨਾ ਆਵਈ ਕਿਤੜਾ ਦੁੱਖ ਗਣਾ। ਸੋ ਮਹਾਰਾਜ ਜੀ ਫਰਮਾਨ ਕਰਦੇ ਨੇ, ਇੰਨੇ ਗੁਣਾਂ ਦਾ ਮਾਲਕ, ਐਡਾ ਵੱਡਾ ਦਾਤਾ, ਜੇ ਫਿਰ ਵੀ ਉਸ ਨੂੰ ਚਿੱਤ ਨਾ ਕੀਤਾ, ਚੇਤੇ ਨਾ ਕੀਤਾ, ਚਿੱਤ ਨਾ ਆਇਆ, ਫਿਰ ਬਹੁਤ ਵੱਡੇ ਦੁੱਖ ਦੀ ਗੱਲ ਹੈ, ਮਾੜੀ ਗੱਲ ਹੈ। ਉਹ ਮਤਲਬ ਯਾਦ ਚੇਤੇ ਆਉਣਾ ਚਾਹੀਦਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ। ਜਿਨ੍ਹਾਂ ਨੇ ਉਸ ਨੂੰ ਯਾਦ ਕੀਤਾ ਜਾਂ ਹਿਰਦੇ ਵਿੱਚ ਵਸਾਇਆ, ਉਹਨਾਂ ਦੇ ਭਾਗ ਬੜੇ ਚੰਗੇ ਨੇ ਜਾਂ ਉਹਨਾਂ ਦੇ ਭਾਗ ਜਾਗ ਪਏ ਕਹਿ ਦਈਏ। ਉਹਨਾਂ ਦੇ ਭਾਗ ਬਹੁਤ ਚੰਗੇ ਨੇ ਜਾਂ ਉਹਨਾਂ ਦੇ ਭਾਗ ਜਾਗ ਪਏ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਸੋ ਉਹਨਾਂ ਦੇ ਭਗਤਾਂ ਦਾ, ਮਹਾਰਾਜ ਦੇ ਭਗਤਾਂ ਦਾ ਜਿਹੜਾ ਮਨ ਹੈ, ਉਸ ਦੇ ਦਰਸ਼ਨਾਂ ਨੂੰ, ਉਸ ਦੇ ਜਪਣ ਨੂੰ ਹਮੇਸ਼ਾ ਲੋਚਦਾ ਰਹਿੰਦਾ ਹੈ। ਮਤਲਬ ਪਿਆਸ ਲੱਗੀ ਰਹਿੰਦੀ ਹੈ। ਜਿਹੜੇ ਅਭਿਆਸੀ ਨੇ, ਜਿਹੜੇ ਨਿਤਨੇਮੀ ਨੇ, ਉਹਨਾਂ ਨੂੰ ਦਰਸ਼ਨ ਕਰਨ ਦੀ ਤਾਂਘ, ਉਹਨਾਂ ਨੂੰ ਨਿਤ ਨੇਮ ਕਰਨ ਦੀ ਤਾਂਘ, ਚਾਹੇ ਕਿਸੇ ਵੀ ਬਾਣੀ ਦਾ ਜਾਪ ਕਰਦੇ ਨੇ, ਬਹਿੰਦੇ ਨੇ, ਉਹ ਚੀਜ਼ ਦੀ ਤਾਂਘ ਲੱਗੀ ਰਹਿੰਦੀ, ਪਿਆਸ ਬਣੀ ਰਹਿੰਦੀ ਹੈ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲੱਗਾ। ਸੋ ਮਹਾਰਾਜ ਫਰਮਾਨ ਕਰਦੇ ਨੇ, ਇਸ ਮਹੀਨੇ ਵਿੱਚ ਜਿਹੜਾ ਵੀ ਮੈਨੂੰ ਉਸ ਰੱਬ ਨਾਲ ਜੋੜੇ, ਮੈਂ ਉਸ ਦਾ ਇੰਨਾ ਸਤਿਕਾਰ ਕਰਾਂ, ਉਹਦੇ ਚਰਨੀਂ ਮੈਂ ਲੱਗਾ। ਮਤਲਬ ਉਹਦਾ ਮੈਨੂੰ ਸਾਥ ਮਿਲੇ, ਉਹਦੀ ਮੈਨੂੰ ਸੰਗਤ ਮਿਲੇ, ਜਿਹੜਾ ਮੈਨੂੰ ਇਸ ਮਹੀਨੇ ਦੇ ਵਿੱਚ ਪਰਮਾਤਮਾ ਦੇ ਨਾਲ ਮਿਲਾ ਦੇਵੇ, ਉਹਦੇ ਮੈਂ ਚਰਨੀਂ ਲੱਗਾ। ਮਤਲਬ ਉਹਦੀ ਸੰਗਤ ਕਰਾਂ, ਉਹਦੇ ਕੋਲ ਬੈਠਾਂ, ਉਹਦੇ ਨਾਲ ਵਿਚਾਰ ਜਾਂ ਗੁਰਮਤਿ ਦੀ ਸਾਂਝ ਪਾਵਾਂ। ਸੋ ਇਹ ਸੀ ਸਤਸੰਗ ਜੀ ਸੰਖੇਪ ਦੇ ਵਿੱਚ ਜੋ ਅੱਜ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਉਹਦੀ ਵਿਚਾਰ ਜੋ ਮਹਾਰਾਜ ਜੀ ਨੇ ਕਿਰਪਾ ਕਰਕੇ, ਮਿਹਰ ਕਰਕੇ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸੋ ਗੁਰੂ ਸਾਹਿਬ ਜੀ ਮਿਹਰ ਕਰਨ, ਇਸ ਦਾ ਭਾਵ ਅਰਥ ਸਾਡੇ ਹਿਰਦੇ ਵਿੱਚ ਵਸੇ ਔਰ ਸਾਡਾ ਜੀਵਨ ਜਿਹੜਾ ਉਹ ਗੁਰਮਤਿ ਵਾਲਾ ਬਣ ਜਾਏ। ਸੋ ਮਹਾਰਾਜ ਦੀ ਕਿਰਪਾ ਹੋਈ ਹੈ, ਜਿਵੇਂ ਤੁਹਾਨੂੰ ਭਾਈ ਦਲੇਰ ਸਿੰਘ ਜੀ ਨੇ ਦੱਸਿਆ, ਅੱਜ ਕਈ ਦਿਨ ਹਨ, ਹਿੰਦੂਆਂ ਦਾ ਵੀ, ਮੁਸਲਮਾਨਾਂ ਦਾ ਵੀ, ਸਿੱਖਾਂ ਦਾ ਵੀ, ਸਾਰਿਆਂ ਨੇ ਅਸੀਂ ਮਤਲਬ ਆਪਣੇ ਆਪਣੇ ਤੌਰ ਤੇ ਮਨਾ ਰਹੇ ਹਾਂ, ਜਿੰਨੀ ਕੁ ਸਾਨੂੰ ਸੋਝੀ ਹੈ। ਜਾਂ ਇੱਕ ਦੂਜੇ ਆਪਣੇ ਮਿੱਤਰ ਜਿਹੜੇ ਨੇ, ਕੋਈ ਹਿੰਦੂ ਵੀਰ ਵੀ ਭਾਵੇਂ ਕਿਉਂ ਨਾ ਹੋਣ, ਉਹਨਾਂ ਨੂੰ ਵੀ ਉਹਨਾਂ ਦੇ ਦਿਨ ਦੀਆਂ ਸਾਨੂੰ ਵਧਾਈਆਂ ਦੇਣੀਆਂ ਚਾਹੀਦੀਆਂ ਹਨ। ਜਿਵੇਂ ਅਸੀਂ ਆਸ ਕਰਦੇ ਹਾਂ ਨਾ ਵੀ ਸਾਨੂੰ ਸਾਰੇ ਹੀ ਵਧਾਈਆਂ ਦੇਣ ਸਾਡੇ ਨਵੇਂ ਸਾਲ ਦੀ, ਗੁਰਮਤਿ ਦੇ ਅਨੁਸਾਰ ਜੋ ਸ਼ੁਰੂ ਹੋਇਆ, ਐਦੀ ਚਾਹੇ ਮੁਸਲਮਾਨਾਂ ਦਾ ਤਿਉਹਾਰ ਹੈ, ਚਾਹੇ ਹਿੰਦੂਆਂ ਦਾ, ਚਾਹੇ ਕਿਸੇ ਦਾ ਵੀ, ਸਾਨੂੰ ਉਹਨਾਂ ਨੂੰ ਮਤਲਬ ਜ਼ਰੂਰ ਕਿਰਪਾ ਕਰਕੇ ਸਤਿਕਾਰ, ਪਿਆਰ, ਇੱਜ਼ਤ ਦੇਣੀ ਚਾਹੀਦੀ ਹੈ, ਤਾਂ ਜੋ ਇੱਕ ਭਾਈਚਾਰੇ ਦੀ ਭਾਵਨਾ ਜਿਹੜੀ ਹੈ ਉਹ ਬਣੀ ਰਵੇ ਤੇ ਔਰ ਚੰਗਾ ਸਮਾਜ ਜਿਹੜਾ ਹੈ ਉਹਦੀ ਸਾਨੂੰ ਸੇਧ ਮਤਲਬ ਮਿਲਦੀ ਰਹੇ। ਭਾਈ ਲਖਵਿੰਦਰ ਸਿੰਘ ਨੇ ਵੀ ਬੇਨਤੀ ਕੀਤੀ, ਅਸੀਂ ਸਾਰੇ ਜਿਹੜੇ ਆ ਇਕੱਠੇ ਰਹੀਏ, ਰਲ ਕੇ ਰਹੀਏ, ਮਹਾਰਾਜ ਦਾ ਸ਼ੁਕਰਾਨਾ ਕਰੀਏ, ਸਵੇਰੇ ਸ਼ਾਮ ਕਰੀਏ, ਗੁਰੂ ਘਰ ਦੇ ਵਿੱਚ ਮਰਿਆਦਾ ਨੂੰ ਫੋਲੋ ਕਰੀਏ, ਜਿਹੜੀ ਵੀ ਚੀਜ਼ ਦੱਸੀ ਜਾਂਦੀ ਹੈ ਉਹਦੇ ਤੇ ਗੌਰ ਕਰੀਏ, ਨਾ ਕਿ ਕੋਈ ਕਿੰਤੂ ਪਰੰਤੂ ਵਾਲੀ ਗੱਲ ਕਰੀਏ। ਜੇ ਕੋਈ ਇਸ ਤਰ੍ਹਾਂ ਲੱਗਦੀ ਹੈ ਤੇ ਉਹਦੀ ਵਿਚਾਰ ਹੁੰਦੀ, ਕਿੰਤੂ ਨਹੀਂ। ਧਿਆਨ ਦੇਣਾ, ਕੋਈ ਵੀ ਚੀਜ਼ ਜਿਹੜੀ ਸਾਨੂੰ ਮਤਲਬ ਵਾਜਬ ਨਹੀਂ ਲੱਗਦੀ, ਚਾਹੇ ਮੇਰੀ ਹੋਵੇ, ਚਾਹੇ ਪ੍ਰਬੰਧਕਾਂ ਦੀ ਹੋਵੇ, ABC ਕਿਸੇ ਦੀ ਹੋਵੇ, ਉਹਦੀ ਮਤਲਬ ਵਿਚਾਰ ਹੁੰਦੀ ਹੈ ਵੀ ਇਹ ਆਪਾਂ ਇਸ ਤਰ੍ਹਾਂ ਹੋ ਜਾਏ ਤੇ ਠੀਕ ਗੱਲ ਹੈ, ਤੇ ਕੋਈ ਗੱਲ ਨਹੀਂ। ਤੇ ਜੇ ਅਸੀਂ ਉਹਦੀ ਨੁਕਤਾਚੀਨੀ ਉਹ ਹੁੰਦੀ ਹੈ ਸਾਹਮਣੇ ਵਾਲੇ ਨਾਲ ਨਾ ਕਰਕੇ ਕਿਸੇ ਦੂਜੇ ਨਾਲ ਕਰਨੀ, ਉਹ ਨੁਕਤਾਚੀਨੀ ਬਣ ਜਾਂਦੀ ਹੈ। ਇਸ ਕਰਕੇ ਜਿਹੜੀ ਵੀ ਕੋਈ ਵੀ ਚੀਜ਼ ਹੈ ਉਹਨੂੰ ਗੁਰਮਤਿ ਦੇ ਦਾਇਰੇ ਦੇ ਅੰਦਰ ਵਿਚਾਰ ਕੇ ਆਪਾਂ ਜੀਵਨ ਆਪਣਾ ਸੋਹਣਾ ਬਣਾਉਣਾ ਹੈ। ਸੋ ਜੋ ਭਾਈ ਸਾਹਿਬ ਕਹਿ ਰਹੇ ਸੀ ਨਾ ਵੀ ਸਾਡੇ ਸਿੱਖਾਂ ਦੇ ਵਿੱਚ ਸੋਸ਼ਲ ਮੀਡੀਆ ਸਾਡੇ ਮਤਲਬ ਭਰਿਆ ਪਿਆ ਹੈ ਸਾਡੀਆਂ ਊਣਤਾਈਆਂ ਦੇ ਨਾਲ, ਚਾਹੇ ਗੁਰੂ ਘਰਾਂ ਦੇ ਵਿੱਚ ਕੋਈ ਕਈ ਤਰ੍ਹਾਂ ਦੀਆਂ ਮਤਲਬ ਪਿਕਚਰਾਂ ਜਿਹੀਆਂ ਚੱਲਦੀਆਂ ਨੇ, ਚਾਹੇ ਸਮਾਜ ਦੇ ਵਿੱਚ, ਚਾਹੇ ਰਾਜਨੀਤੀ ਦੇ ਵਿੱਚ, ਉਹ ਸਿੱਖਾਂ ਦੇ ਨਾਲ ਸੰਬੰਧਿਤ ਬਹੁਤ ਜ਼ਿਆਦਾ। ਇੱਦਾਂ ਸਾਡੀ ਕੌਮ ਦੀ ਜਿਹੜੀ ਹੈ ਉਹ ਬਦਨਾਮੀ ਹੁੰਦੀ ਹੈ। ਸੋ ਜੋ ਕਹਿ ਰਹੇ ਸੀ ਵੀ ਜਿੱਦਾਂ ਮੋਬਾਇਲ ਹੈ, ਜਿਵੇਂ ਹੋਰ ਆਪਾਂ ਗੱਲ ਕਰਦੇ ਹਾਂ ਧਰਮਾਂ ਦੀ, ਉਹ ਮੋਬਾਇਲ ਪਹਿਲਾਂ ਹੀ ਜਮ੍ਹਾਂ ਕਰਾ ਲੈਂਦੇ ਨੇ। ਸਾਡੇ ਕਿਤੇ ਮਾੜੀ ਜਿਹੀ ਕੋਈ ਗੱਲ ਹੋਵੇ ਤੇ ਔਨ ਕਰ ਲੈਂਦੇ ਨੇ ਲਾਈਵ। ਵੀ ਗੱਲ ਜਿੱਦਾਂ ਹੁਣ ਸਾਡੇ ਘਰ ਕੋਈ ਕਿਸੇ ਦੇ ਝਗੜਾ ਹੋਵੇ, ਕੋਈ ਗੱਲ ਹੋਵੇ, ਸਾਡੀ ਧੀ ਦੇ ਨਾਲ, ਪੁੱਤ ਨਾਲ, ਕਿਸੇ ਨਾਲ ਲੜਾਈ ਝਗੜਾ ਹੋਵੇ, ਲਾਈਵ ਕਰਦੇ ਹਾਂ ਆਪਾਂ? ਕਦੇ ਵੀ ਨਹੀਂ ਨਾ ਕਰਦੇ। ਜਾਂ ਉਹਦੀ ਰਿਕਾਰਡਿੰਗ ਕੱਢ ਕੇ ਪਾ ਦਿੰਦੇ ਆ? ਕਦੇ ਵੀ ਨਹੀਂ ਪਾਉਂਦੇ। ਇਹਦਾ ਮਤਲਬ ਅਸੀਂ ਸਿੱਖਾਂ ਨੂੰ ਆਪਣਾ ਪਰਿਵਾਰ ਨਹੀਂ ਸਮਝਦੇ। ਅਸੀਂ ਕਹਿੰਦੇ ਆ ਵੀ ਹੁਣ ਹੱਥ ਵਿੱਚ ਕੋਈ ਚੀਜ਼ ਆ ਗਈ, ਇਹਦੀ ਵਾਇਰਲ ਕਰ ਦਿਓ। ਉਹ ਇੰਨਾ ਨਹੀਂ ਪਤਾ ਵੀ ਚਲੋ ਤੁਸੀਂ ਵਾਇਰਲ ਕਰ ਦਿੱਤੀ, ਤੁਸੀਂ ਦੂਸਰੀ ਕਮਿਊਨਿਟੀ ਵਿੱਚ ਜਾਂਦੇ ਹੋ ਤੇ ਇਕੱਲੇ ਹੋ ਤੁਸੀਂ ਸਿੱਖ, ਤੇ ਤੁਹਾਨੂੰ ਪੁੱਛਿਆ ਜਾਣਾ ਵੀ ਇਹ ਤੁਹਾਡੇ ਕੀ ਹੋ ਰਿਹਾ। ਜਿਹਦੀ ਗੱਲਬਾਤ ਉਹਨੂੰ ਥੋੜ੍ਹਾ ਪੁੱਛਣਾ, ਉਹਨੂੰ ਪੁੱਛਿਆ ਜਾਣਾ ਵੀ ਤੁਹਾਡੇ ਆਹ ਕੀ ਸਿਸਟਮ ਹੈ, ਕੀ ਚੱਲਦਾ ਹੈ। ਇਸ ਕਰਕੇ ਕੋਈ ਵੀ ਚੀਜ਼ ਹੁੰਦੀ ਹੈ, ਬਾਣੀ ਵਿੱਚ ਲਿਖਿਆ, ਗੁਰਮਤਿ ਵਿੱਚ ਲਿਖਿਆ, ਸੰਵਾਦ ਵਿਚਾਰ, ਉਹਦਾ ਸੰਵਾਦ ਹੋਣਾ ਚਾਹੀਦਾ, ਵਿਚਾਰ ਹੋਣਾ ਚਾਹੀਦਾ। ਦੇਖੋ, ਹਰ ਧਰਮ ਦੇ ਵਿੱਚ ਕੋਈ ਨਾ ਕੋਈ ਘਾਟ ਹੋ ਹੀ ਜਾਂਦੀ ਹੈ, ਕਿਸੇ ਨਾ ਕਿਸੇ ਪਾਸੋਂ ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ ਹੈ। ਇਹਦਾ ਮਤਲਬ ਇਹ ਨਹੀਂ ਵੀ ਉਹਨੂੰ ਨਸ਼ਰ ਕਰਿਆ ਜਾਏ, ਰੌਲਾ ਪਾਇਆ ਜਾਏ, ਨਹੀਂ। ਜਿਵੇਂ ਘਰ ਦੀਆਂ ਗੱਲਾਂ ਅਸੀਂ ਘਰ ਵਿੱਚ ਮੁਕਾਉਂਦੇ ਹਾਂ ਨਾ, ਘਰ ਦੇ ਵਿੱਚ ਬਹਿ ਕੇ ਧੀ ਦੀ, ਪੁੱਤ ਦੀ, ਪਰਿਵਾਰ ਦੀ, ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਕਿਸੇ ਨੂੰ ਪਤਾ ਨਾ ਲੱਗੇ। ਐਦਾਂ ਹੀ ਅਸੀਂ ਜਿਹੜੇ ਸਾਰੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੱਚਮੁੱਚ ਪਰਿਵਾਰ ਹਾਂ। ਸੋ ਜਿਵੇਂ ਅਸੀਂ ਆਪਣੀ ਇੱਜ਼ਤ ਨੂੰ ਇੱਜ਼ਤ ਸਮਝਦੇ ਹਾਂ, ਦੂਸਰੇ ਦੀ ਇੱਜ਼ਤ ਨੂੰ ਵੀ ਇੱਜ਼ਤ ਸਮਝ ਕੇ ਇੱਕ ਦੂਜੇ ਦਾ ਸਤਿਕਾਰ ਕਰੀਏ ਔਰ ਜਿਹੜੀ ਮਰਿਆਦਾ ਹੈ ਉਹਨੂੰ ਫੋਲੋ ਕਰੀਏ, ਆਪਣੇ ਜੀਵਨ ਨੂੰ ਮਰਿਆਦਾ ਵਿੱਚ ਬੰਨ੍ਹੀਏ। ਜੇ ਜੀਵਨ ਸਾਡਾ ਮਰਿਆਦਾ ਵਿੱਚ ਨਹੀਂ ਹੈ ਤੇ ਜੀਵਨ ਜਿਹੜਾ ਉਹ ਖਰਾਬ ਹੋ ਸਕਦਾ। ਸੋ ਕੱਲ੍ਹ ਹੋਲੇ ਮਹੱਲੇ ਦਾ ਸਤਸੰਗ ਜੀ ਬੜਾ ਵੱਡਾ ਦਿਨ ਹੈ।
ਸੋ ਆਪਾਂ ਕੱਲ੍ਹ ਨੂੰ ਹੋਲੇ ਮਹੱਲੇ ਦੇ ਸੰਬੰਧ ਵਿੱਚ ਤੁਹਾਡੇ ਨਾਲ ਵਿਚਾਰ ਕਰਾਂਗੇ। ਜਿਵੇਂ ਅੱਜ ਪੂਰਨਮਾਸ਼ੀ ਹੈ, ਹੋਲੀ ਹੈ, ਹੋਲੀ ਬਾਰੇ ਵੀ ਆਪਾਂ ਕੱਲ੍ਹ ਹੀ ਤੁਹਾਨੂੰ ਨਾਲ ਹੋਲੇ ਨਾਲ ਜੋੜ ਕੇ ਦੱਸਾਂਗੇ। ਅੱਗੇ ਵੀ ਆਪ ਜੀ ਨੇ ਸਰਵਣ ਕੀਤਾ ਹੈ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਲਾਡਲੀਆਂ ਫੌਜਾਂ, ਗੁਰੂ ਦਾ ਖਾਲਸਾ ਹੋਲੇ ਮਹੱਲੇ ਦੇ ਵਿੱਚ ਗੁਰਮਤਿ ਦੇ ਰੰਗ ਵਿੱਚ, ਨਾਮ ਦੇ ਰੰਗ ਵਿੱਚ ਰੰਗਿਆ ਕਿਵੇਂ ਜਾਂਦਾ ਹੈ ਜਾਂ ਕੀ ਹਦਾਇਤਾਂ ਨੇ, ਕੀ ਕੋਈ ਸਾਨੂੰ ਮਹਾਰਾਜ ਜੀ ਨੇ ਦੱਸਿਆ, ਉਹ ਆਪਾਂ ਕੱਲ੍ਹ ਨੂੰ ਜ਼ਰੂਰ ਅੰਮ੍ਰਿਤ ਵੇਲੇ ਸ਼ਬਦ ਦੀ ਵਿਚਾਰ ਰਾਹੀਂ ਉਹ ਆਪਾਂ ਗਿਆਨ ਪ੍ਰਾਪਤ ਕਰਾਂਗੇ। ਜ਼ਰੂਰ ਹਾਜ਼ਰੀਆਂ ਭਰਿਆ ਕਰੋ। ਮਹਾਰਾਜ ਜੀ ਦੀ ਕਿਰਪਾ ਦੇ ਬਖਸ਼ਿਸ਼ ਦੇ ਪਾਤਰ ਬਣ ਕੇ ਆਪਣੇ ਜੀਵਨ ਨੂੰ ਸਫਲ ਕਰੋ। ਸੋ ਆਓ, ਇੰਨੀ ਸੇਵਾ ਪ੍ਰਵਾਨ ਕਰਨੀ। ਅੱਜ ਦੇ ਦਿਨ ਦੀਆਂ ਫਿਰ ਦੁਬਾਰਾ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰੇ ਜੀ। ਵਧਾਈਆਂ, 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 ਗੁਰਸਿੱਖਾਂ ਮਨ ਵਧਾਈਆਂ। ਇੱਕ ਬੇਨਤੀ ਰਹਿ ਗਈ ਮੇਰੀ, ਗੋਲਕ ਦੇ ਬਾਰੇ ਭਾਣ ਪਰਚੀਆਂ ਦੀ ਬੇਨਤੀ ਆਈ ਹੈ, ਕਈ ਵਾਰ ਵਿਸਰ ਜਾਂਦਾ, ਖਿਮਾ ਕਰਨਾ, ਵੀ ਜਿਹੜੇ ਨੋਟ ਹੈ ਉਹ ਹਰ ਮਹੀਨੇ ਆਪਾਂ ਮੈਲੇ ਨੋਟ, ਪਾਟੇ ਨੋਟ ਕੱਢ ਕੇ ਤੇ ਫਿਰ ਆਪਾਂ ਜਮ੍ਹਾਂ ਕਰਾਈਦੇ ਨੇ। ਬੇਨਤੀ ਅੱਗੇ ਵੀ ਬੜੀ ਵਾਰੀ ਕਰ ਚੁੱਕੇ ਹਾਂ। ਸੋ ਪਿਛਲੇ ਮਹੀਨੇ 900 ਰੁਪਈਆ ਜਿਹੜਾ ਇੱਦਾਂ ਹੀ ਨਿਕਲਿਆ। ਦੇਖੋ, ਹੁਣ ਇਹ ਫਖਰ ਵਾਲੀ ਗੱਲ ਹੈ ਜਾਂ ਸ਼ਰਮ ਵਾਲੀ? ਮੈਨੂੰ ਥੋੜ੍ਹਾ ਜਿਹਾ ਖੁੱਲ੍ਹ ਕੇ ਜਾਂ ਸਾਫ਼-ਸਾਫ਼ ਕਹਿਣ ਦੀ ਆਦਤ ਹੈ। ਇਹ ਫਖਰ ਵਾਲੀ ਗੱਲ ਨਹੀਂ ਹੈ ਸਾਡੇ ਵਾਸਤੇ। 900 ਰੁਪਈਆ ਜਿਹੜਾ ਉਹ ਫਟੇ ਪੁਰਾਣੇ ਨੋਟ ਨਿਕਲੇ, ਇੱਦਾਂ ਨਹੀਂ ਨਿਕਲਣੇ ਚਾਹੀਦੇ, ਠੀਕ ਹੈ ਜੀ। ਸੋ ਇਸ ਕਰਕੇ ਜਿਵੇਂ ਕੋਈ ਸੈਲਰੀ ਕਿਸੇ ਨੂੰ ਮਿਲਦੀ ਹੈ ਨਾ, ਬੈਂਕ 'ਚ ਲੱਗੇ ਨਾ ਸਾਡੇ ਵੀਰ, ਉਹ ਚਿੱਟੇ ਜਿਹੇ ਨੋਟ ਪੂਰੇ ਲੈ ਕੇ ਆਉਂਦੇ ਘਰ, ਤੇ ਉਹ ਘਰ ਵਾਲੇ ਵੀ ਸਾਰੇ ਫਿਰ ਵਧੀਆ ਤਰੀਕੇ ਨਾਲ ਉਹ ਖਰਚਦੇ ਨੇ। ਤੇ ਹੁਣ ਚਾਹੇ ਗੁਰੂ ਘਰ ਹੋਵੇ, ਚਾਹੇ ਮੈਂ ਆਵਾਂ, ਪਾਟੇ ਪੁਰਾਣੇ ਨੋਟ ਅਸੀਂ ਲੈ ਕੇ ਜਾਈਏ ਤੇ ਚੰਗਾ ਨਹੀਂ ਲੱਗਦਾ। ਸੋ ਇਸ ਕਰਕੇ ਜੋ ਵੀ ਹੈ ਨੋਟ ਹੈ, ਅੱਛੇ ਨੋਟ, ਜਿਹੜੀ ਜੋ ਵੀ ਚੀਜ਼ ਕੋਈ ਵੀ ਚਾਹੇ ਖਾਣ ਪੀਣ ਵਾਲੀ ਵੀ ਹੋਵੇ, ਉਹ ਵਧੀਆ ਤਰੀਕੇ ਦੇ ਨਾਲ ਤੁਸੀਂ ਗੁਰੂ ਘਰ ਦੇ ਵਿੱਚ ਭੇਟ ਕਰੋ, ਤਾਂ ਜੋ ਕੋਈ ਵੀ ਪ੍ਰੋਬਲਮ ਉਹਨੂੰ ਵਰਤਣ ਦੇ ਵਿੱਚ ਨਾ ਆਵੇ, ਅੱਗੇ ਦੇਣ ਲੱਗਿਆਂ ਪ੍ਰੋਬਲਮ ਨਾ ਆਵੇ। ਇਹ ਜਿਹੜੀ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੈ ਤੇ ਚੰਗੀ ਚੀਜ਼ ਉਹਦੇ ਵਿੱਚ ਪੈਣੀ ਚਾਹੀਦੀ। ਵਧਾਈਆਂ, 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 ਗੁਰਸਿੱਖਾਂ ਮਨ ਵਧਾਈਆਂ। ਵਧਾਈਆਂ, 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 ਗੁਰਸਿੱਖਾਂ ਮਨ ਵਧਾਈਆਂ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਕੋਈ ਕਰ ਗਲ ਸੁਣਾਵੇ ਹਰਿ ਨਾਮ ਕੀ। ਸੋ ਲਗੇ ਗੁਰ ਸਿੱਖਾਂ ਮਨ ਮਿੱਠਾ ਮਿੱਠਾ, ਹਰ ਦਰਗਹਿ ਗੁਰ ਸਿੱਖ ਪੈ ਨਾਈਐ। ਜਿਨਾ ਮੇਰਾ ਸਤਿਗੁਰ ਤੁਠਾ ਤੁਠਾ, ਜਨ ਨਾਨਕ ਹਰ ਹਰ ਹੋਇਆ। ਹਰ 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 ਮਨ ਵੁਠਾ ਵੁਠਾ, ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਗੁਰ ਸਿੱਖਾਂ ਮਨ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਵਾਹਿਗੁਰੂ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ, ਸ਼ਬਦੋ ਤਾਂ ਗਾਵੋ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ ਏ ਮਨ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ ਅੰਗੀਕਾਰੋ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੇ ਸਭ ਕਿਛ ਹੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਨਾਮ ਜਿਨ ਕੈ ਮਨ ਵਸਿਆ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਸੁਭਾਗੈ, ਸ਼ਬਦ ਵਾਜੈ ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ। ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ, ਪਾਰਬ੍ਰਹਮ ਪ੍ਰਭ ਪਾਇਆ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ, ਨਾਨਕ ਗੁਰ ਚਰਨ ਲਾਗੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ ਕਰਮੀ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ